ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਰਸਤੇ ਦੇ ਵਿੱਚ ਉਹਨਾਂ ਨੇ ਬੜੀ ਸਟਰੋਂਗ ਬੈਰੀਕੇਡ ਕੀਤੀ ਗਈ, ਕਿੱਲ ਗੱਡੇ ਗਏ ਔਰ ਕੰਕਰੀਟ ਦੇ ਉੱਤੇ ਬਲੌਕ ਕੀਤਾ ਗਿਆ ਰੋਡ। ਡਰੋਨ ਰਾਹੀਂ ਆ ਕੇ ਪੰਜਾਬ ਦੀ ਜੂਹ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ ਤੇ ਬੰਬਬਾਰੀ ਵੀ ਕੀਤੀ, ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਸਾਡੇ ਸ਼ੁਭਕਰਨ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸਰਕਾਰ ਦੇ ਗੁੰਡਿਆਂ ਵੱਲੋਂ। ਤੇ ਸਾਡੇ ਪੰਤਾਲੀ ਟਰੈਕਟਰ ਤਹਿਸ ਨਹਿਸ ਕਰ ਦਿੱਤੇ ਗਏ। ਤੇ ਅਸੀਂ ਅੱਜ ਉਹਨਾਂ ਦਾ ਸਵਾਲ ਕਰਨ ਆਏ ਸੀ, ਉਹਨਾਂ ਨੂੰ ਕੁਐਸਚਨ ਪੁੱਛਣ ਆਏ ਸੀ, ਤੁਹਾਡੀ BJP ਨੇ ਸਾਡੇ ਤੇ ਇੰਨਾ ਅਤਿਆਚਾਰ ਕਰਿਆ ਵੀ ਉਹ ਕਿਉਂ ਕਰਿਆ, ਕੀ ਉਹਦਾ ਕੀ ਕਸੂਰ ਸੀ? ਸ਼ੁਭਕਰਨ ਨੂੰ ਗੋਲੀ ਮਾਰਨ ਦਾ ਵਜ੍ਹਾ ਦੱਸ ਦਿੱਤੀ ਜਾਵੇ, ਕਿਉਂ ਗੋਲੀ ਮਾਰੀ ਗਈ? ਕਾਰਨ ਇਹ ਹੈ ਜੀ, ਜਿਹੜਾ BJP ਦੇ ਉਮੀਦਵਾਰ ਨੇ, ਇਹ BJP ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ, ਸਵਾਲ ਜਵਾਬ ਕਰਦੇ ਹਾਂ। ਤੇ ਜਦੋਂ ਅਸੀਂ ਵੀਹ ਸੌ ਵੀਹ ਦੇ ਵਿੱਚ ਅਸੀਂ ਤੇਰਾਂ ਮਹੀਨੇ ਤੇਰਾਂ ਦਿਨ ਧਰਨਾ ਲਾ ਕੇ ਜਿਹੜੀਆਂ ਮੰਗਾਂ ਅਸੀਂ ਮਨਾਈਆਂ ਸੀ, ਐਮਐਸਪੀ ਗਾਰੰਟੀ ਕਾਨੂੰਨ, ਸਵਾਮੀਨਾਥਨ ਰਿਪੋਰਟ, ਤਾਂ ਸਰਕਾਰ ਵੱਲੋਂ ਕੀਤੇ ਗਏ ਨਜਾਇਜ਼ ਪਰਚਿਆਂ ਦਾ ਤੇ ਰੱਦ ਕਰਾਉਣ ਵਾਸਤੇ, ਤੇ ਉਹ ਸਾਡੀਆਂ ਮੰਗਾਂ ਤੋਂ ਸਰਕਾਰ ਮੁੱਕਰੀ। ਤੇ ਉਸ ਤੋਂ ਬਾਅਦ ਅਸੀਂ ਤੇਰਾਂ ਫਰਵਰੀ ਨੂੰ ਇਸ ਵਾਰ ਚੌ ਤੇਰਾਂ ਫਰਵਰੀ ਨੂੰ ਵੀ ਜਾ ਰਹੇ ਸੀ ਅਸੀਂ ਦਿੱਲੀ, ਸਿਰਫ ਉਹਨਾਂ ਨੂੰ ਯਾਦ ਕਰਾਉਣ ਲਈ ਸਾਡੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਨੂੰ। ਤਾਂ ਜਾ ਰਸਤੇ ਦੇ ਵਿੱਚ ਉਹਨਾਂ ਨੇ ਬੜੀ ਸਟਰੋਂਗ ਬੈਰੀਕੇਡ ਕੀਤੀ ਗਈ, ਕਿੱਲ ਗੱਡੇ ਗਏ ਔਰ ਕੰਕਰੀਟ ਦੇ ਉੱਤੇ ਬਲੌਕ ਕੀਤਾ ਗਿਆ ਰੋਡ ਲੈਂਟਰ ਲਾ ਕੇ। ਤੇ ਇਸ ਤੋਂ ਗੱਲ ਅਸੀਂ ਅਜੇ ਬੈਰੀਕੇਡ ਪਾਰ ਕਰਨ ਤੋਂ ਬਹੁਤ ਪਰੇ ਸੀਗੇ ਹਜੇ, ਤੇ ਇਹ ਡਰੋਨ ਰਾਹੀਂ ਆ ਕੇ ਪੰਜਾਬ ਦੀ ਜੂਹ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ ਤੇ ਬੰਬਬਾਰੀ ਵੀ ਕੀਤੀ, ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਤੇ ਇੱਥੇ ਤੱਕ ਨਹੀਂ ਮੁੱਕੀ ਗੱਲ, ਫਿਰ ਇਹਨਾਂ ਨੇ ਗੋਲੀਆਂ ਵੀ ਚਲਾਈਆਂ ਗਈਆਂ, ਸਾਡੇ ਚਾਰ ਸੌ ਪੈਂਤੀ ਦੇ ਲਗਭਗ ਕਿਸਾਨ ਫੱਟੜ ਕਰ ਦਿੱਤੇ ਗਏ। ਤੇ ਇੱਕੀ ਫਰਵਰੀ ਨੂੰ ਸਾਡੇ ਸ਼ੁਭਕਰਨ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸਰਕਾਰ ਦੇ ਗੁੰਡਿਆਂ ਵੱਲੋਂ। ਤੇ ਉਸ ਤੋਂ ਬਾਅਦ ਵੀ ਗੱਲ ਹਜੇ ਸਮਾਪਤ ਨਹੀਂ ਹੋਈ। ਉਦੋਂ ਬਾਅਦ ਆ ਕੇ ਸਾਡੇ ਪੰਜਾਬ ਦੇ ਵਿੱਚ ਵੜ ਕੇ ਸਰਕਾਰੀ ਜਿਹੜੇ ਗੁੰਡੇ ਕਹਿੰਦੇ ਆ ਸਰਕਾਰ ਵੱਲੋਂ, ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਨਹੀਂ ਕਵਾਂਗੇ, ਉਹਨਾਂ ਵੱਲੋਂ ਆ ਕੇ ਸਾਡੇ ਪੰਤਾਲੀ ਟਰੈਕਟਰ ਤਹਿਸ ਨਹਿਸ ਕਰ ਦਿੱਤੇ ਗਏ। ਤੇ ਅਸੀਂ ਅੱਜ ਉਹਨਾਂ ਦਾ ਸਵਾਲ ਕਰਨ ਆਏ ਸੀ, ਉਹਨਾਂ ਨੂੰ ਕੁਐਸਚਨ ਪੁੱਛਣ ਆਏ ਸੀ ਰਵਨੀਤ ਬਿੱਟੂ ਜੀ ਨੂੰ ਵੀ ਜਿਹੜੀ BJP ਸਰਕਾਰ ਆ, ਤੁਹਾਡੀ BJP ਨੇ ਸਾਡੇ ਤੇ ਇੰਨਾ ਅਤਿਆਚਾਰ ਕਰਿਆ ਵੀ ਉਹ ਕਿਉਂ ਕਰਿਆ, ਕੀ ਉਹਦਾ ਕੀ ਕਸੂਰ ਸੀ? ਸ਼ੁਭਕਰਨ ਨੂੰ ਗੋਲੀ ਮਾਰਨ ਦਾ ਵਜ੍ਹਾ ਦੱਸ ਦਿੱਤੀ ਜਾਵੇ, ਕਿਉਂ ਗੋਲੀ ਮਾਰੀ ਗਈ? ਕੀ ਉਹ ਆਪਣੀ ਰਾਜਧਾਨੀ 'ਚ ਜਾ ਰਿਹਾ ਸੀ ਜਾਂ ਫਿਰ ਉਹ ਆਪਣੀਆਂ ਮੰਗਾਂ ਤੁਹਾਨੂੰ ਯਾਦ ਕਰਾਉਣ ਜਾ ਰਿਹਾ, ਇਹ ਕਸੂਰ ਸੀ?
ਰਵਨੀਤ ਸਿੰਘ ਬਿੱਟੂ ਕਹਿੰਦਾ ਮੈਂ ਆਪ ਕਿਸਾਨੀ ਹਾਂ, ਸਾਲ ਕਿਸਾਨਾਂ ਨਾਲ ਗੁਜ਼ਾਰਿਆ, ਮੈਂ ਉਹਨਾਂ ਨਾਲ ਦਿਨ ਰਾਤ ਗੁਜ਼ਾਰਿਆ, ਤੇ ਉਸ ਤੋਂ ਬਾਅਦ ਵੀ ਮੇਰਾ ਕਿਉਂ ਵਿਰੋਧ ਕਰ ਰਹੇ ਆ?
ਦੇਖੋ ਦੇਖੋ ਜੀ, ਉਹ ਰਾਜਨੀਤਿਕ ਸਟੰਟ ਨੇ, ਜਿੰਨਾ ਕੁ ਚਿਰ ਵੀ ਬੈਠੇ ਨੇ ਆਪਣੀਆਂ ਵੋਟਾਂ ਵਧਾਉਣ ਨੂੰ, ਇੱਕ ਸਮਰਥਨ ਦੇਖਣ ਨੂੰ। ਹੁਣ ਆਪਾਂ ਦੇਖ ਲੈਣਾ, ਹਰੇਕ ਇੱਕ ਵਾਰ ਕਹਿ ਜਾਂਦਾ ਵੀ ਮੈਂ ਕਿਸਾਨ ਦਾ ਪੁੱਤ ਹਾਂ, ਅਸੀਂ ਬੈਠੇ ਹਾਂ ਧੁੱਪੇ, ਸਾਡੇ ਬਰਾਬਰ ਬੈਠੇ ਜਿਹੜਾ ਸਾਨੂੰ ਕਹਿ ਰਿਹਾ ਵੀ ਇਹ ਕਿਸੇ ਪਾਰਟੀਆਂ ਦੇ ਨੇ, ਜਿਹੜਾ ਪਹਿਲਾਂ ਉੱਠ ਖੜੂ ਉਹ ਪਤਾ ਲੱਗ ਜੂਗਾ, ਜਿਹੜਾ ਪਹਿਲਾਂ ਉੱਠ ਵੀ ਉਹ ਕਿਸਾਨ ਨਹੀਂ ਹੈਗਾ। ਦੇਖ ਲੈਂਦੇ ਹਾਂ, ਠੇਕਿਆਂ ਤੇ ਜ਼ਮੀਨਾਂ ਦੇ ਕੇ ਕਿਸਾਨ ਨਹੀਂ ਬਣਦੇ ਹੈਗੇ। ਮੁੱਖ ਧੰਦਾ ਉਹਨਾਂ ਦਾ ਰਾਜਨੀਤੀ ਕਰਨਾ, ਰੋਟੀਆਂ ਸੇਕਣ ਦਾ।
ਕਦੇ ਇਸ ਪਾਰਟੀ 'ਚ, ਕਦੇ ਉਸ ਪਾਰਟੀ 'ਚ, ਪਾਰਟੀ ਛਾਲ ਮਾਰੀ, ਸਿਰਫ ਇੱਕ ਕੁਰਸੀ ਮੇਨ ਆ।
ਤੇ ਤੁਸੀਂ ਕਿਹਾ ਹੈ ਕਿ ਟਰੈਕਟਰ ਜਿਹੜੇ ਤੋੜੇ ਗਏ ਸੀ, ਪੰਜਾਬ ਪੁਲਿਸ ਨੇ ਤੋੜੇ ਸੀ ਤੇ ਗੋਲੀਆਂ ਵੀ ਚਲਾਈ ਸੀ, ਪੰਜਾਬ ਪੁਲਿਸ ਵੱਲੋਂ ਸੀ?
ਨਹੀਂ ਨਹੀਂ, ਹਰਿਆਣਾ ਪੁਲਿਸ ਪੁਲਿਸ ਪ੍ਰਸ਼ਾ- ਮੈਂ ਪੰਜਾਬ ਪੁਲਿਸ ਨਹੀਂ ਆ, ਪੁਲਿਸ ਪ੍ਰਸ਼ਾਸਨ ਕਹਿ ਰਿਹਾ, ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਸੀ, ਬਿਲਕੁਲ ਜੀ।
ਹਰਿਆਣਾ ਪੁਲਿਸ, ਹਰਿਆਣਾ ਪੁਲਿਸ ਨੇ ਕੀਤਾ ਸੀ। ਤੇ ਹੁਣ ਰਵਨੀਤ ਸਿੰਘ ਬਿੱਟੂ, ਕਿੰਨੀ ਦੇਰ ਹੋ ਗਈ ਤੁਸੀਂ ਬੈਠੇ ਹੋਏ, ਤੁਸੀਂ ਧੁੱਪੇ?
ਤਕਰੀਬਨ ਅਸੀਂ ਇੱਥੇ ਸਾਢੇ ਕੁ ਬਾਰਾਂ, ਬਾਰਾਂ ਦੇ ਤਕਰੀਬਨ ਪਹੁੰਚੇ ਹੋਏ ਹਾਂ ਜੀ, ਤੇ ਅਸੀਂ ਬਹੁਤ ਬੇਨਤੀਆਂ ਕਰ ਲਏ ਵੀ ਸਾਡੇ ਆ ਕੇ ਸਵਾਲਾਂ ਦੇ ਜਵਾਬ ਦਿੱਤੇ। ਮੈਨੂੰ ਐ ਲੱਗਦਾ ਵੀ ਸ਼ੱਕ ਸਾਨੂੰ ਪੈਂਦੀ ਆ ਵੀ ਉਹ ਸਾਡੇ ਆਉਣ ਤੋਂ ਉਹਨਾਂ ਨੂੰ ਪਤਾ ਸੀ, ਕਿਉਂਕਿ ਦਸ ਦਿਨ ਪਹਿਲਾਂ ਦਾ ਪ੍ਰੋਗਰਾਮ ਬਣਿਆ ਹੋਇਆ ਵੀ ਉਹਨਾਂ ਨੂੰ ਪਤਾ ਸੀ ਵੀ ਆਉਣਾ, ਤਾਂ ਉਹ ਸਾਡੇ ਸਵਾਲਾਂ ਤੋਂ ਡਰਦੇ ਪਹਿਲਾਂ ਹੀ ਭੱਜ ਗਏ।
ਤੁਸੀਂ ਮੈਸੇਜ ਦੇਖਿਆ ਸੀ ਪਹਿਲੇ? ਪਹਿਲੇ ਇਹਨਾਂ ਨੇ ਮੈਸੇਜ ਲਾਇਆ ਸੀ?
ਦੇਖੋ, ਮੈਸੇਜ ਸਾਡਾ ਖਬਰਾਂ ਵਿੱਚ ਵੀ ਚੱਲਦਾ ਸੀ, ਪੂਰੇ ਮੀਡੀਆ ਦੇ ਵਿੱਚ ਇਹ ਪਹਿਲਾਂ ਤੋਂ ਪ੍ਰੋਗਰਾਮ ਬਣਿਆ ਹੋਇਆ, ਤਕਰੀਬਨ ਦਸ ਦਿਨ ਦੇ ਲਗਭਗ ਹੋ ਗਏ ਇਸ ਪ੍ਰੋਗਰਾਮ ਨੂੰ ਬਣੇ ਹੋਏ ਨੂੰ।
ਸਾਰੇ ਮੀਡੀਆ।
ਪਰ ਇਹਨਾਂ ਨੂੰ ਪਤਾ ਸੀ ਵੀ ਅਠਾਈ ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦੀਆਂ BJP ਦੇ ਜਿੱਥੇ ਉਮੀਦਵਾਰ ਨੇ ਉਹਨਾਂ ਦੇ ਰਿਹਾਇਸ਼ਾਂ ਦੇ ਉੱਤੇ ਧਰਨੇ ਦਿੱਤੇ ਜਾਣਗੇ, ਆ ਸਵਾਲ ਜਵਾਬ ਕੀਤੇ ਜਾਣਗੇ।